ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਚੱਕ ਅਤਰ ਸਿੰਘ ਵਾਲਾ ਬਾਈ ਮੰਦਰ ਜੀ ਕੋਲੇ, ਤੇ ਬਾਈ ਮੰਦਰ ਜੀ ਕੋਲੇ 12-13 ਮੱਝਾਂ ਵਿਕਾਊ ਆ ਜੀ ਅੱਜ।
12 ਸੂਈਆਂ, ਇੱਕ ਗੱਭਣ।
12 ਸੂਈਆਂ, ਇੱਕ ਗੱਭਣ ਆ ਜੀ।
ਮੱਝਾਂ ਉਹ ਆ ਜਿਹੜੀਆਂ 15 ਕਿਲੋ ਤੋਂ ਉੱਪਰ ਵਾਲੀਆਂ।
ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਇੱਕ ਵਾਰੀ ਆਪਣੀ ਲੋਕੇਸ਼ਨ ਜ਼ਰੂਰ ਦੱਸੋ ਜੀ।
ਪਿੰਡ ਚੱਕ ਅਤਰ ਸਿੰਘ ਵਾਲਾ ਜੀ।
ਠੀਕ ਹੈ ਜੀ।
ਆਪਣਾ ਬਠਿੰਡੇ ਤੋਂ 27 ਕਿਲੋਮੀਟਰ ਬਾਹਰ ਤੇ ਆਪਣਾ ਘਰ ਆ।
ਠੀਕ ਹੈ ਜੀ।
ਬਾਦਲ ਰੋਡ ਤੇ ਜੀ।
ਠੀਕ ਹੈ ਜੀ।
ਚੱਕ ਅਤਰ ਸਿੰਘ ਵਾਲਾ ਪਿੰਡ ਆ ਜੀ, ਪਹਿਲੀ ਗਲੀ, ਰੋਡ ਦੇ ਉੱਤੇ ਘਰ ਆ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਬਾਈ ਮੰਦਰ ਜੀ, ਆਪਣੇ ਕੋਲੇ ਅੱਜ ਕੀ ਕੀ ਰੇਟ ਵਾਲੀਆਂ ਮੱਝਾਂ ਜੀ ਅੱਜ?
ਆਪਾਂ ਕਲੀਅਰ ਕਰਾਂਗੇ ਜੀ। ਇਹ ਮੈਂਹ ਨੇ 19 ਕਿਲੋ ਦੁੱਧ ਦਿੱਤਾ ਜੀ ਸਾਹਿਬ ਚੰਦ ਪਿੰਡ ਦੇ ਵਿੱਚ। ਸਾਹਿਬ ਚੰਦ ਦੇ ਪਿੰਡ ਵਿੱਚ 19 ਕਿਲੋ ਦਿੱਤਾ ਜੀ ਤਾਰੇ ਦੇ।
ਤਾਰੇ ਕੋਲੇ ਜੀ।
ਹਾਂ, ਤਾਰੇ ਕੋਲ 19 ਕਿਲੋ ਦੁੱਧ ਦਿੱਤਾ ਜੀ। ਆਪਾਂ 1,28,000 ਦੀ ਲਈ ਆ।
1,28,000 ਦੀ ਆਪਣੀ ਖਰੀਦ ਹੈ ਜੀ।
1,28,000 ਦੀ ਲਈ ਆ ਤੇ 30 ਦੀ ਪੈ ਗਈ।
ਠੀਕ ਹੈ ਜੀ।
ਹਾਂਜੀ।
ਇਹ ਆਪਾਂ ਨੂੰ 1,30,000 ਦੀ ਪਈ ਹੈ ਜੀ।
ਹਾਂ, 30,000 ਦੀ ਪਈ ਆ। ਬਿੱਲੇ ਨਾ ਛੇੜਨਾ ਮੈਨੂੰ। ਹਾਂ।
ਠੀਕ ਹੈ ਜੀ। ਇਹ ਕਿੰਨਵਾਂ ਸੂਆ ਜੀ?
ਇਹ ਸੂਆ ਤੀਜਾ। ਕਰਦੇ ਉਹਨੂੰ, ਕਰਦੇ ਬਿੱਲੇ, ਕਰਦੇ ਕਰਦੇ।
ਸੂਆ ਤੀਜਾ ਜੀ ਇਹ।
ਹਾਂ, ਤੀਜਾ ਸੂਆ ਜੀ।
ਲਓ ਵੀ ਮਿੱਤਰੋ, ਤੀਜਾ ਸੂਆ, 1,30,000 ਦੀ ਬਾਈ ਮੰਦਰ ਨੂੰ ਆਪ ਨੂੰ ਪਈ ਆ।
ਪਹਿਲੇ ਪਾਸੋਂ ਹਾਂਜੀ। ਹਾਂਜੀ।
ਬਾਈ ਜੀ, ਜੇ ਆਪਾਂ ਦੁੱਧ ਦੀ ਗੱਲ ਕਰੀਏ?
19 ਕਿਲੋ ਦਿੱਤਾ ਜੀ।
19 ਕਿਲੋ ਦਿੱਤਾ ਜੀ।
ਸਾਹਿਬ ਚੰਦ ਤਾਰੇ ਦੀ ਮੈਂਹ 19 ਕਿਲੋ ਚੁਆਈ ਦਾ ਜੀ। ਅਗਲੇ ਨੇ 100 ਰੁਪਇਆ ਮਿਲ ਲਿਆ।
ਠੀਕ ਹੈ ਜੀ।
ਆਪਾਂ 30 ਦੀ ਲੈ ਲਈ, ਉਹਨੇ 1000 ਦਾ ਲੈ ਲਈ, 1000 ਛੋੜ ਕੱਟ ਕਹਿੰਦਾ 1.28 ਵੀ 15 ਦਿਨਾਂ ਨੂੰ ਲਊਂਗਾ ਜੇ ਮੈਂਹ ਨੇ 19 ਕਿਲੋ ਵੀਰੇ ਦਿੱਤਾ ਜੀ ਤੁਹਾਡਾ।
ਠੀਕ ਹੈ ਜੀ। ਠੀਕ ਹੈ ਜੀ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਜੀ ਮੰਦਰ ਜੀ?
ਆਪਾਂ ਦੇ ਦਾਂਗੇ ਬਾਈ ਤੁਹਾਡਾ।
ਆਪਣੀ ਵੀਡੀਓ ਦੇਖ ਕੇ ਆਉਂਦਾ ਵੀ ਕੋਈ ਬਾਈ ਤਾਂ ਘਰੋਂ ਚਵਾ ਕੇ ਡੱਬੇ ਮਾਰ ਕੇ ਦੋਗੇ?
ਦੋ ਟਾਈਮ ਜੀ, ਦੋ ਟਾਈਮ ਜੇ ਤਾਂ ਪਹਿਲਾਂ ਵਿਕੀ ਧਾਰਾਂ ਤੇ ਤਾਂ ਵੱਖਰੀ ਗੱਲ ਆ, ਨਹੀਂ ਦੋ ਟਾਈਮ ਚਵਾ ਕੇ ਦੇਵਾਂਗੇ ਜੀ।
ਦੋਨੋਂ ਟਾਈਮ ਜੀ। ਠੀਕ ਹੈ ਜੀ।
19 ਕਿਲੋ ਦੁੱਧ ਦਿੱਤਾ ਜੀ ਨੇ।
19 ਕਿਲੋ ਦੁੱਧ ਦਿੱਤਾ ਜੀ ਇਹਨੇ।
ਹਾਂਜੀ ਹਾਂਜੀ।
ਤੇ ਕਿੰਨਵੇਂ ਸੂਏ ਆ ਮੰਦਰ ਜੀ ਆਪਣੇ ਕੋਲੇ?
ਤੀਜਾ ਸੂਆ। ਤੀਜਾ ਸੂਆ ਜੀ।
ਜੇ ਆਪਾਂ ਨਸਲ ਦੀ ਗੱਲ ਕਰੀਏ, ਕਿਹੜੀ ਨਸਲ ਹੈ ਜੀ ਇਹ?
ਨਸਲ ਵੇਖੋ ਜੀ, ਸਾਹਿਬ ਚੰਦ ਦੀ ਮੈਂਹ ਬਹੁਤ ਚੰਗੀ ਹੁੰਦੀ ਹੈ।
ਠੀਕ ਹੈ ਜੀ।
ਸਾਹਿਬ ਚੰਦ ਪਿੰਡ ਦੀ ਹਰੇਕ ਮੈਂਹ ਇਹੋ ਜਿਹੀ ਨਹੀਂ ਹੁੰਦੀ, ਬਹੁਤ ਚੰਗੀਆਂ ਮੱਝਾਂ ਮੈਂ ਪਹਿਲਾਂ ਵੀ ਲਈਆਂ ਜੀ ਉਸ ਪਿੰਡ ਚੋਂ।
ਠੀਕ ਹੈ। ਇਹ ਮੋਹਰਾ ਜੀ ਪੈਂਦੀ ਹੈ ਜੀ?
ਮੋਹਰਾ ਜੀ ਪੈਂਦੀ ਹੈ।
ਮੋਹਰਾ ਜੀ ਪੈਂਦੀ ਆ।
ਉਹਨਾਂ ਦੀ ਘਰ ਦੀ ਮੈਂਹ ਜੀ।
ਠੀਕ ਹੈ ਜੀ। ਲਓ ਬਾਈ ਜੀ, ਇਹ 1,30,000।
ਤੇ ਆਪਾਂ ਦੇ ਦਾਂਗੇ ਜੀ, ਉਹ ਜੋ ਪ੍ਰੋਫਿਟ ਦੇਊਗਾ 5000 ਨਾਲ ਆਪਾਂ ਮੈਂਹ ਦੇ ਦਾਂਗੇ।
5000 ਨਾਲ ਜੀ।
ਹਾਂ।
ਠੀਕ ਹੈ ਜੀ। ਤੇ ਅਗਲੀ ਮੱਝ ਜੀ ਆਪਣੇ ਕੋਲੇ ਇਹ?
ਇਹ ਲਈ ਹੈ ਜੀ ਆਪਾਂ 1,13,000 ਦੀ।
1,13,000 ਦੀ।
ਹਾਂ, ਇਹ ਗੰਗਾ ਨਗਰ ਦੀ ਮੈਂਹ ਜੀ, ਕੋਠਾ ਪੱਕੀ ਦੀ।
ਗੰਗਾ ਨਗਰ ਤੋਂ ਕੋਠਾ ਪੱਕੇ ਦੀ ਜੀ।
ਹਾਂ, ਕੋਠਾ ਪੱਕੇ ਦੀ ਆ। ਮਾਲਕ ਕਹਿੰਦਾ ਜੇ 16 ਕਿਲੋ ਦੁੱਧ ਹੋਇਆ ਤਾਂ ਮੇਰੀ ਮੰਨੀ, ਨਹੀਂ ਮੰਨੀ, ਅੱਜ 16 ਕਿਲੋ ਆ ਜੀ।
ਠੀਕ ਹੈ ਜੀ। ਲਓ ਬਾਈ ਜੀ, ਅਡਰ ਕੁਆਲਿਟੀ ਦੇਖੋ, ਚੰਗੀ ਬਣਤਰ ਦੀ ਆ।
ਇੱਕ ਨੰਬਰ ਜੀ।
ਚੰਗੇ ਮੁੱਠੀ ਵਾਲੇ ਥਣ ਲੱਗੇ ਹੋਏ ਆ।
16 ਕਿਲੋ ਵਾਲੀ, ਤੀਜਾ ਸੂਆ ਮੈਂ।
ਤੀਜਾ ਸੂਆ ਜੀ ਇਹ?
ਹਾਂਜੀ ਹਾਂਜੀ। ਉਦੋਂ
ਇਹਦੇ ਮਗਰ ਕੀ ਜੀ ਬੱਚਾ?
ਮਗਰ ਬੱਚਾ ਤਾਂ ਦੇਖ ਤੂੰ ਹੁਣ ਦੱਸ ਕੀ ਆ।
ਲਓ ਵੀ ਮਿੱਤਰੋ, ਇਹਦੇ ਮਗਰ ਕੱਟਾ ਗਿਆ ਇੱਕ, ਤੀਜੇ ਸੂਏ ਆ ਜੀ।
ਸਾਨੂੰ ਤੀਜੇ ਸੂਏ ਦੱਸੀ ਆ ਬਾਈ, ਚੌਥੇ ਵੀ ਹੋ ਸਕਦੇ ਜੀ ਤੁਹਾਡਾ।
ਠੀਕ ਹੈ ਜੀ।
ਅਗਰ ਮੈਂਹ 17 18 ਕਿਲੋ ਦੁੱਧ ਦੇਊਗੀ, 15 16 ਕਿਲੋ ਤਾਂ ਹੁਣ ਬੌਹਲੀ ਆ ਜੀ।
ਠੀਕ ਹੈ ਜੀ, 15
50,000 ਰੁਪਇਆ ਵੀ ਬੰਦਾ ਲੈ ਕੇ ਨਹੀਂ ਗਿਆ, ਕਹਿੰਦਾ ਅਗਲੇ ਐਤਵਾਰ ਦੇ ਦੀਂ ਚਾਚਾ, ਜੇ ਦੁੱਧ ਹੋਇਆ 16 17 ਕਿਲੋ, ਕਹਿੰਦਾ ਤੁਹਾਡਾ।
ਠੀਕ ਹੈ ਜੀ।
ਹਾਂਜੀ ਜੀ।
ਤੇ ਆਪਾਂ ਕਿੱਥੋਂ ਤੱਕ ਦੇਣੀ ਹੈ ਜੀ ਇਹ?
ਆਪਾਂ 5-5000 ਨਾਲ ਮੱਝ ਦੇ ਦਾਂਗੇ ਜੀ ਤੁਹਾਡਾ।
5000 ਰੁਪਏ ਨਫੇ ਤੇ।
5000 ਮੁਨਾਫੇ ਨਾਲ ਕੋਈ ਬੰਦਾ ਆਵੇ ਆਪਾਂ ਮੈਂਹ ਦੇ ਦਾਂਗੇ।
ਇਹ ਕਿਹੜੀ ਨਸਲ ਦੀ ਹੈ ਜੀ ਇਹ?
ਨਸਲ ਜੀ ਤੂੰ ਨੀਲੀ ਰਾਵੀ ਚ ਮੰਨ ਜੀ।
ਨੀਲੀ ਰਾਵੀ ਜੀ।
ਗੰਗਾ ਨਗਰ ਦੀ ਜਿਹੜੀ ਕੋਠੇ ਕਾਠੇ ਪੱਕੇ ਹੁੰਦੇ ਨੇ ਜੀ, ਹਰੇਕ ਮੈਂਹ ਉਹੀ ਜਿਹੀ ਨਹੀਂ ਹੁੰਦੀ, ਬਹੁਤ ਚੰਗੀਆਂ ਹੁੰਦੀਆਂ।
ਠੀਕ ਹੈ ਜੀ।
ਚਵਾ ਚਬੂ ਬੜਾ ਚੰਗਾ, ਇੱਕ ਨੰਬਰ ਮੈਂਹ ਜੀ।
ਲੋ ਬਈ, ਮੁੱਠੀ ਵਾਲੇ ਥਣ ਲੱਗੇ ਜੀ।
ਹਾਂਜੀ। ਇੱਕ ਨੰਬਰ ਜੀ, ਚੁਆਈ ਬੜੀ ਹਾਂਜੀ ਹਾਂਜੀ।
ਇੱਕ ਨੰਬਰ ਚਵਾਈ ਹੈਗੀ।
ਤੇ ਬਾਕੀ ਬਾਈ ਜੀ ਕਹਿੰਦੇ ਆਪਾਂ ਘਰੋਂ ਚੰਗੀ ਤਰ੍ਹਾਂ ਚਵਾ ਕੇ ਦੋਨੋਂ ਟਾਈਮ ਡੱਬੇ ਮਾਰ ਕੇ ਫੇਰ ਮੱਝ ਦੇਵਾਂਗੇ ਤਸੱਲੀ ਨਾਲ ਜੀ।
ਚਵਾ ਕੇ ਦੇ ਦਾਂਗੇ ਜੀ ਆਪਾਂ। 1 ਲੱਖ ਤੇ 1,13,000 ਦੀ ਲਈ ਆ, 15 ਦੀ ਪੈਂਦੀ ਆ।
1,15,000 ਦੀ ਪੈ ਗਈ ਜੀ ਆਪਾਂ ਨੂੰ ਘਰੇ ਲਿਆ ਕੇ ਜੀ।
ਪੈ ਗਈ ਜੀ ਆਪਾਂ ਨੂੰ ਹੁਣ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੰਦਰੀ ਇਹ ਮੱਝ ਜੀ ਆਪਣੇ ਕੋਲੇ?
ਇਹ ਆਪਾਂ ਲੱਖ ਦੀ ਲਈ ਆ ਬਾਈ।
1 ਲੱਖ ਦੀ ਜੀ।
ਲੱਖ ਦੀ ਲਈ ਆ, ਦੋ ਉੱਤੇ ਪੈ ਗਈ।
ਕਿੰਨਵੇਂ ਸੂਏ ਜੀ ਇਹ?
ਸੂਆ ਚੌਥਾ ਹੋਊਗਾ ਮੈਂ ਜੀ।
ਸੂਆ ਚੌਥਾ ਜੀ।
ਹਾਂ, ਮਗਰ ਆਹ ਬੱਚਾ ਕੱਟੀ ਜੀ, ਕੱਟੀ ਅਗਲੇ ਕੱਟਾ ਜੀ, ਕੱਟਾ ਕੱਟਾ ਜੀ।
ਇਹਦੇ ਮਗਰ ਬੱਚਾ ਜੀ? ਕੱਟੀ ਹੈ ਜੀ ਇਹਦੇ ਮਗਰ। ਕੱਟਾ ਜੀ। ਲਓ ਵੀ ਮਿੱਤਰੋ, ਕੱਟਾ ਵੀ ਚੰਗਾ।
ਜ਼ਿਮੀਂਦਾਰ ਨੇ ਬਹੁਤ ਦੁੱਧ ਛੱਡਿਆ ਜੀ। ਮਾਲਕ 15 ਕਿਲੋ ਦੁੱਧ ਦੀ ਰਿਪੋਰਟ ਦੱਸਦਾ ਜੀ।
ਠੀਕ ਹੈ ਜੀ। 15 ਕਿਲੋ ਦੁੱਧ ਦੀ ਰਿਪੋਰਟ ਆਈ ਇਸ ਵਕਤ ਜੀ।
ਹਾਂ, ਉਹ ਕਹਿੰਦਾ 15 ਕਿਲੋ ਹੁੰਦੇ ਜੀ ਤੁਹਾਡਾ ਸਰ।
ਠੀਕ ਹੈ ਜੀ। ਇਹ ਕਿਹੜੀ ਨਸਲ ਹੈ ਜੀ ਆਪਣੇ ਕੋਲੇ?
ਬਸ ਇਹ ਸਾਦੀ ਹੈ ਜੀ, ਉਹ ਮੈਂ ਕਹੀ ਨਸਲ ਸਾਦੀ, ਜਗਾੜ ਬਹੁਤ ਚੰਗਾ ਜੀ।
ਸਾਦੀ ਹੈ ਜੀ। ਲਓ ਵੀ ਪਿੱਠ ਪੁੜੇ ਦੀ ਇਹ ਵੀ ਪੂਰੀ ਸਾਫ ਆ, ਚੰਗਾ ਆਰਡਰ ਕੁਆਲਿਟੀ ਲੱਗਿਆ ਵਾ ਬਾਈ ਜੀ।
ਕੋਈ ਬਾਹਲਾ ਬਾਜ਼ਾਰ ਨਹੀਂ ਲਾਇਆ ਸੀ, ਜ਼ਿਮੀਂਦਾਰ ਦੇ ਸੀ।
ਠੀਕ ਹੈ ਜੀ। ਬਾਈ ਜੀ ਚੰਗੇ ਮੁੱਠੀ ਵਾਲੇ ਥਣ ਆ ਬਾਈ ਮੰਦਰ ਕੋਲੋਂ ਘਰੇ ਆ ਕੇ ਚੰਗੀ ਤਰ੍ਹਾਂ ਤਸੱਲੀ ਨਾਲ ਤੁਸੀਂ ਮੱਝ ਲਿਆ ਸਕਦੇ ਹੋ।
ਦੋ ਟਾਈਮ ਚੋ ਸਕਦੇ ਹੋ।
ਠੀਕ ਹੈ ਜੀ।
ਹਾਂ, ਐ ਹਰੇਕ ਨਹੀਂ ਹੁੰਦੀ ਜੀ ਲੱਖ ਦੀ ਇਹ ਜੀ ਮੈਂ ਜੀ।
ਇਹ ਆਪਣੇ ਕੋਲ ਝੋਟੀ ਹੈ ਜੀ ਇਹ?
ਇਹ ਝੋਟੀ ਬੜੀ ਚੰਗੀ ਜੀ।
ਠੀਕ ਹੈ ਜੀ।
ਇਹ 14 ਕਿਲੋ ਦੇਊਗੀ, ਇਹਨੇ 12 ਕਿਲੋ ਪਹਿਲਾਂ ਦਿੱਤਾ ਇਹਨੇ। ਗੰਗਾ ਪਿੰਡ ਦੀ ਹੈ ਜੀ।
ਇਹ ਗੰਗਾ ਪਿੰਡ ਦੇ।
ਹਾਂ, ਗੰਗਾ ਪਿੰਡ ਦੀ। ਬੜਾ ਚਵਾ ਚਵੂ ਚੰਗਾ ਜੀ।
ਗੰਗਾ ਆਪਣੇ ਪੰਜਾਬ ਵਾਲਾ ਕਿ ਹਰਿਆਣੇ ਵਾਲਾ ਜੀ?
ਨਹੀਂ, ਇਧਰ ਹਰਿਆਣੇ ਵਾਲਾ ਜੀ, ਗੋਰੀ ਵਾਲੇ ਦੀ ਹੈ ਜੀ, ਗੰਗਾ ਕੋਲੇ ਗੋਰੀ ਵਾਲੇ ਦੀ ਹੈ, ਗੋਰੀ ਵਾਲੇ ਦੀ।
ਗੋਰਗੇ ਵਾਲੇ ਕੋਲੇ ਜੀ। ਗੋਰਗੇ ਵਾਲਾ ਜੀ। ਠੀਕ ਹੈ ਜੀ। ਲਓ ਵੀ
ਇਹ ਲਈ 1,03,000 ਦੀ, 5 ਦੀ ਪੈ ਗਈ ਜੀ।
1,03,000 ਦੀ ਜੀ। ਪੰਜ ਚ ਪੈ ਗਈ ਘਰੇ ਲਿਆ ਕੇ ਜੀ ਆਪਾਂ ਨੂੰ।
ਹਾਂ, ਗੱਲ ਕਰ 14 ਕਿਲੋ ਦੀ ਗਰੰਟੀਦਾਰ ਆ ਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਬੱਚਾ ਵੇਖੀ ਕਲੇ, ਇਹ ਤਾਜੀ ਸੂਈ ਆ, ਕਟਾ। ਹੁਣ ਕੱਟੇ ਦਾ ਬਾਹਲੇ ਦੇ ਰਹੀਆਂ, ਪਹਿਲਾਂ ਕੱਟੀਆਂ ਦਾ ਰੋਲ ਸੀ, ਹੁਣ ਕੱਟਿਆਂ ਦਾ ਜੀ।
ਅੱਛਾ ਜੀ। ਠੀਕ ਹੈ ਜੀ। ਇਹ ਕਿਹੜੀ ਨਸਲ ਚ ਪੈਂਦੀ ਹੈ ਆਪਣੇ ਕੋਲੇ?
ਹਾਂਜੀ, ਇਹ ਤਾਂ ਮੂਹਰੇ ਚ ਕਹੋ ਤੁਸੀਂ ਜੀ, ਬਹੁਤ ਬਰੀਕ ਆ ਜੀ।
ਮੋਹਰਾ ਜੀ ਹੈ ਜੀ।
ਇਹ ਗੋਰੀ ਵਾਲੇ ਦੀ ਬਹੁਤ ਵਧੀਆ ਨਸਲ ਆ ਜੀ। ਇਹ ਸਾਰੀਆਂ ਭੁਲਾ ਦੂਗੀ ਜੀ, ਇਹੋ ਜਿਹੀ ਚੋਆ ਪਸਮਾਏ ਦਾ ਮੈਂ ਤਾਂ ਵੀ ਗੱਲ ਹੀ ਛੱਡੋ ਤੁਸੀਂ ਜੀ।
ਠੀਕ ਹੈ ਜੀ।
ਹਲੇ ਪਤਾ ਨਹੀਂ, ਦੂਜੇ ਸੂਏ ਪਹਿਲਾਂ ਨੇ 12 ਕਿਲੋ ਦਿੱਤਾ ਜੀ, ਬਹੁਤ ਚੰਗੀ ਲੱਗਿਆ ਤੇ ਚਵਾਈ ਵਾਲਾ ਜੀ ਤੁਹਾਡਾ।
ਇਹ ਪਹਿਲਾਂ ਨਾ ਜੀ ਹੁਣ ਦੂਜੇ ਸੂਏ ਆ ਜੀ। ਠੀਕ ਹੈ ਜੀ।
1,03,000 ਦੀ ਲਈ ਹੈ ਜੀ।
1,03,000 ਤੁਸੀਂ ਖਰੀਦ ਆ ਤੁਹਾਡੀ ਘਰ।
ਖਰੀਦ ਆ, 5 ਦੀ ਪੈ ਗਈ, 2000 ਮੰਡੀ ਦਾ ਖਰਚਾ ਪੈ ਜਾਂਦਾ।
ਠੀਕ ਹੈ ਜੀ।
ਇੱਕ ਆਹ ਜੀ ਨੀਲੀ ਦਾ ਵਿਚਾਲਾ ਕਹਿ ਦਿੰਦਾ ਜੀ।
ਇਹ ਨੀਲੀ ਰਾਵੀ ਹੈ ਜੀ।
ਹਾਂ, ਇਹ ਬਹੁਤ, ਇਹਦਾ 20 ਕਿਲੋ ਦਾ ਰਿਕਾਰਡ ਆ ਜੀ।
ਲੋ ਵੀ ਇਹਦਾ 20 ਕਿਲੋ ਰਿਕਾਰਡ ਆ ਜੀ।
20 ਕਿਲੋ ਦਾ ਰਿਕਾਰਡ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਕਈ ਵੀਰ ਕਮੈਂਟ 'ਚ ਇਹ ਨਾ ਕਿਹੋ ਵੀ ਸਾਨੂੰ ਮੱਝ ਤੋਰ ਕੇ ਨਹੀਂ ਦਿਖਾਈ, ਤੇ ਬਾਹਰ ਤੁਸੀਂ ਚੈੱਕ ਕਰ ਸਕਦੇ ਹੋ, ਮੀਂਹ ਪਈ ਜਾਂਦਾ, ਚਿੱਕੜ ਹੈਗਾ ਜੀ।
ਚੱਕੜ ਵਾਲਾ ਜੀ। ਹਾਂਜੀ ਹਾਂਜੀ, ਤੋੜਨ ਦੀਆਂ ਸਾਫ, ਜਿਹੜੀ ਲੰਗੜੀ ਲੂਲੀ ਹੋਈ ਦੱਸ ਦਾਂਗੇ ਆਪਾਂ।
ਠੀਕ ਹੈ ਜੀ।
ਤੋੜਨ ਦੀਆਂ ਸਾਫ, ਆਰਡਰ ਕੁਆਲਿਟੀ ਸਾਫ ਜੀ ਉਹ ਦੱਸ ਹੈ, ਇਹਨੂੰ ਕਹਿੰਦੇ ਜੀ ਉਹ ਦੱਸ।
ਠੀਕ ਹੈ ਜੀ। ਅਬ ਲਓ ਬਾਈ, ਪਹਿਲਾਂ ਤਾਂ ਆਰਡਰ ਕੁਆਲਿਟੀ ਚੈੱਕ ਕਰੋ, ਚੰਗਾ ਬੰਤਰ ਲੱਗਿਆ ਹੋਇਆ ਬਾਈ ਜੀ।
ਹਾਂ,
ਪਿੱਠ ਪੂਰੇ ਦੀ ਪੂਰੀ ਸਾਫ ਆ ਗਈ।
ਬੜਾ ਜ਼ਿਆਦਾ ਸਾਰੀ ਮੰਡੀ ਚੋਂ ਚੰਗੀ ਸੀ ਜੀ, ਸਾਰੀ ਮੰਡੀ ਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਪਈ ਹੈ ਮੰਦਰ ਜੀ ਆਪਾਂ ਨੂੰ?
1,17,000 ਦੀ ਲਈ ਆ ਬਾਈ ਇਹ।
ਖਰੀਦ ਆ ਜੀ ਆਪਣੀ।
1,17,000 ਦੀ ਖਰੀਦ ਆ ਬਾਈ, 3000 ਇਸ ਮੈਂ ਤੇ ਖਰਚਾ।
ਠੀਕ ਹੈ ਜੀ।
ਹਾਂਜੀ ਹਾਂਜੀ। ਗੱਲ ਦੁੱਧ ਦੇਊਗੀ ਜੀ 20 ਕਿਲੋ, 18 ਕਿਲੋ, 20 ਕਿਲੋ ਮਾਲਕ ਦੱਸਦਾ ਸੀ, 19 18 ਕਿਲੋ ਦੁੱਧ ਦੀ ਗਾਰੰਟੀ ਹੈ ਜੀ।
20 ਕਿਲੋ ਜੀ।
ਕਹਿੰਦਾ ਹੁਣ 16 ਕਿਲੋ ਆ।
ਹੁਣ ਇਸ ਵਕਤ 16 ਕਿਲੋ ਤਿਆਰ ਹੈ ਲੋ ਬਾਈ ਜੀ, ਕਿਸੇ ਵੀ ਬਾਈ ਨੇ ਮੱਝ ਖਰੀਦਣੀ ਹੋਵੇ ਚੰਗੀ ਤਰ੍ਹਾਂ ਡੱਬੇ ਮਾਰ ਕੇ ਤਸੱਲੀ ਨਾਲ ਦੋ ਟਾਈਮ, ਹਨਾ ਜੀ?
16 ਕਿਲੋ ਤਿਆਰ ਆ ਜੀ ਤੁਹਾਡਾ। ਹਾਂਜੀ, 15-16 ਕਿਲੋ ਵਾਲੀ ਜਿਹਨੇ ਲੈਣੀ ਆ ਉਹ ਚੱਕ ਆ ਜਾਓ ਜੀ।
ਚੱਕ ਅਤਰ ਸਿੰਘ ਵਾਲਾ ਜੀ।
ਚੱਕ ਅਤਰ ਸਿੰਘ ਵਾਲੇ ਆ ਜਾਓ ਜੀ। ਜਿਹਨੇ 10 ਸੇਰੀ ਲੈਣੀ ਆ ਉਹ ਜਿੱਥੋਂ ਮਰਜ਼ੀ ਲੈ ਲਓ।
ਠੀਕ ਹੈ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਜੀ।
ਲੋ ਬਾਈ, ਅਗਲੀ ਮੱਝ ਦੇਖੋ ਬਾਈ ਜੀ।
ਇਹ ਮੈਂ ਦਾ ਬੀ ਅਸਲ ਜੀ।
ਹਾਂਜੀ।
ਇਹ ਦੇਖੋ ਜੀ, ਮੈਂ ਇਹਦੇ ਥੱਲੇ ਅੱਜ 17 ਡੱਬੇ ਆ ਜੀ। ਉਰਲਾ ਥਣ ਬੱਚਾ ਪੀ ਕੇ ਥੋੜਾ ਗੱਡੀ 'ਚ।
ਕਰੋ ਬਾਈ ਜੀ, ਚੰਗਾ ਆਰਡਰ ਕੁਆਲਿਟੀ ਹੈ ਤੇ ਕੱਲੇ ਕੱਲੇ ਥਣ ਆ ਮੁੱਠੀ ਵਾਲੇ।
17 ਕਿਲੋ ਅੱਜ ਤਿਆਰ ਆ ਜੀ।
ਇਸ ਵਕਤ ਹੀ
17 ਕਿਲੋ ਜੀ।
ਇਹ ਬੌਲੇ ਤੇ ਜੀ ਹੁਣ?
ਨਾ, 10 ਦਿਨਾਂ ਦੀ ਸੂਈ ਆ। ਬਹੁਤ ਚੰਗਾ ਇਮਾਨਦਾਰ ਬੰਦਾ ਸੀ। 17 ਕਿਲੋ ਦੁੱਧ ਅੱਜ ਤਿਆਰ ਆ ਜੀ ਥੱਲੇ।
ਹੁਣ ਇਸ ਵਕਤ 17 ਕਿਲੋ ਦੁੱਧ ਤਿਆਰ ਹੈ ਜੀ।
17 ਕਿਲੋ, 8.5 ਕਿਲੋ ਟਾਈਮ ਦਾ ਜਮਾ ਜੀ ਤੁਹਾਡਾ।
ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ?
ਬੱਚਾ ਕੱਟੀ ਆ ਇਹਦੇ ਮਰਜੀ।
ਕੱਟੀ ਹੈ ਜੀ ਇਹਦੇ ਮਗਰ। ਲੋ ਬਾਈ, ਚੰਗੀ ਕੱਟੀ ਆ। ਇਹ ਮੋਹਰਾ ਜੀ ਪੈਂਦੀ ਹੈ ਜੀ ਇਹ?
ਆ ਇਹਦਾ ਮੋਹਰਾ ਵੀ ਭੁਲਾ ਦੂਗੀ ਜੀ, ਜੇ ਕੋਈ ਲੈ ਗਿਆ ਉਹਨੂੰ ਭੁਲਾ ਦੂਗੀ ਜੀ। 8.5 ਕਿਲੋ ਟਾਈਮ ਦਾ ਦੁੱਧ ਅੱਜ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਆਪਾਂ 1,13,000 ਦੀ ਲਈ ਆ।
ਆਪਣੀ ਖਰੀਦ ਹੈ ਜੀ 1 ਲੱਖ
15 ਲਈ ਸੀ, ਦੋ ਮਾਲਕ ਛੱਡ ਗਿਆ ਸਾਨੂੰ, ਉਹੀ ਦੋ ਖਰਚਾ ਜੀ।
ਠੀਕ ਹੈ ਜੀ। ਆਪਾਂ ਨੂੰ 1,15,000 ਚ ਪੈ ਗਈ ਆਪਾਂ ਨੂੰ ਘਰੇ ਲਿਆਉਂਦੇ, ਦੁੱਧ 17 ਕਿਲੋ।
17 ਕਿਲੋ ਵਾਲੀ ਕੰਡੇ ਲਾਵਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਕਿਸੇ ਨੇ ਬਾਈ ਮੰਦਰ ਜੀ ਤੋਂ ਮੱਝਾਂ ਖਰੀਦਣੀਆਂ ਹੋਣ ਤੇ ਚੰਗੇ ਲਾਟ ਹੀ ਲਾਈ ਖੜਿਆ ਕਰੇ। ਬੈਕ ਸਾਈਡ ਤੇ ਵੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀਡੀਓ 'ਚ ਜੀ। ਲਓ ਬਾਈ ਜੀ, ਅਗਲੀ ਮੱਝ ਚੈੱਕ ਕਰੋ ਜੀ।
ਹਾਂਜੀ ਹਾਂਜੀ।
ਮੰਦਰੀ, ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ ਮੱਝ?
ਇਹ ਗੱਭਣ ਆ ਜੀ, ਆਪਾਂ 1,30,000 ਦੀ ਲਈ ਆ, 32 ਦੀ ਪੈਂਦੀ ਆ ਖਰਚੇ ਪਾ ਕੇ। ਗੱਲ ਕਰਦੇ 17 ਕਿਲੋ ਦੂਜੇ ਸੂਏ ਦਿੱਤਾ। ਇਹ ਹਰਿਆਣੇ ਦੀ ਹੈ ਜਿਹਨੂੰ ਕਹਿੰਦੇ ਜੀ।
ਇਹ ਹਰਿਆਣੇ ਦੀ ਹੈ ਜੀ।
ਹਾਂਜੀ, ਇਹਨੂੰ ਹਰਿਆਣਾ ਕਿਹਾ ਜਾਂਦਾ ਜੀ।
ਲਓ ਬਈ, ਆਰਡਰ ਕੁਆਲਿਟੀ
ਅੱਜ ਤਾਂ ਭਲਾ ਭੁਲਾ ਜੀ, ਜਿੱਦੇ ਸੂਈ ਨਾ ਉਹਦੇ ਤੁਹਾਨੂੰ ਦਿਖਾਵਾਂਗੇ ਜੀ ਇਹਨੂੰ, ਹੋਰ ਦੱਸ ਵੀ ਕੀ ਕਰਦੀ ਆ।
ਇਹ ਗੱਭਣ ਆਈ ਹੈ ਇਸ ਵਕਤ।
ਗੱਭਣ ਆ ਜੀ।
ਕੈ ਦਿਨਾਂ ਦੀ ਕੱਚੀ ਹੈ ਜੀ ਇਹ?
ਕੱਚੀ ਬਾ 2-4 ਦਿਨ ਲਊਗੀ ਜੀ।
2-4 ਦਿਨ
17 ਕਿਲੋ ਦੂਜੇ ਸੂਏ ਦਿੱਤਾ ਹੋਇਆ ਨੇ ਜੀ।
ਠੀਕ ਹੈ ਜੀ। ਬਾਈ ਜੀ, ਪਿੱਠ ਪੁੜੇ ਪੂਰੀ ਸਾਫ ਆ।
ਹਾਂਜੀ।
ਇਹ ਮੰਦਰੀ ਕਿਹੜੀ ਨਸਲ ਚ ਪੈਂਦੀ ਹੈ ਜੀ ਆਪਣੇ ਕੋਲੇ?
ਇਹ ਜਿਹਨੂੰ ਮੂਹਰਾ ਨਸਲ ਕਹੋ ਜੀ ਇਹਨੂੰ, ਜੇ ਆਪਾਂ ਇਹਨੂੰ ਮੂਹਰਾ ਨਹੀਂ ਕਹਿੰਦੇ।
ਆਪਾਂ ਕਿੰਨੇ ਦੀ ਦੇਣੀ ਹੈ ਜੀ ਇਹ?
ਆਪਾਂ ਦੇ ਦਾਂਗੇ ਜੋ ਕੋਈ ਪ੍ਰੋਫਿਟ ਦੇਊਗਾ ਜੀ। ਤੁਹਾਡਾ ਸੂ ਪੈਣ ਦਿਓ, ਦੇ ਦਾਂਗੇ। ਅਗਲਾ ਛੱਕ ਨਿਕਲ ਜੂ ਸਾਰਾ ਜੀ। ਸਾਡੇ ਕੋਲ ਤਾਂ ਗੱਭਣ ਲੈ ਜੇ।
ਠੀਕ ਹੈ ਜੀ।
ਜਦੋਂ ਸੂਪੀ ਆਪਾਂ ਫੋਨ ਜਿਹੜਾ ਕੋਈ ਕਰੂ ਬੰਦਾ, ਪਹਿਲ ਦੇ ਆਧਾਰ ਤੇ ਉਹਨੂੰ ਦੇਵਾਂਗੇ ਮੈਂ ਜੀ।
ਠੀਕ ਹੈ ਜੀ।
8.5 ਕਿਲੋ ਟਾਈਮ ਦਾ ਇਹਨੇ ਦੁੱਧ ਦਿੱਤਾ ਜੀ।
ਪਹਿਲਾਂ ਜੀ, ਪਹਿਲੇ ਦੂਜੇ ਸੂਏ।
ਦੂਜੇ ਸੂਏ। ਤੀਜੇ ਸੂਏ ਸੂਗੀ।
ਹੁਣ ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਜੀ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਜੀ ਆਪਣੇ ਕੋਲੇ?
ਇਹ ਝੋਟੀ ਦੂਜੇ ਸੂਏ ਆ।
ਦੂਜੇ ਸੂਏ ਜੀ।
ਹਾਂਜੀ ਹਾਂਜੀ।
ਬਾਈ ਜੀ, ਪਹਿਲਾਂ ਤਾਂ ਇਹਦਾ ਆਰਡਰ ਕੁਆਲਿਟੀ ਚੈੱਕ ਕਰੋ।
ਬਹੁਤ ਬਰੀਕ, ਆਮ ਜ਼ਿਮੀਂਦਾਰ ਵਾਲੀ ਬਹੁਤ ਚੰਗੀ ਹੈ ਜੀ।
ਬਹੁਤ ਚੰਗੀ ਹੈਗੀ, ਪਿੱਠ ਠੀਕ ਹੈ ਜੀ। ਇਹ ਕਿੱਥੋਂ ਦੀ ਮੱਝ ਹੈ ਜੀ ਆਪਣੇ ਕੋਲ?
ਇਹ 12 ਕਿਲੋ ਦੇ ਦੂਗੀ। ਇਹ ਨਰੰਗ ਪਿੰਡ ਦੀ ਮੈਂ ਆ। 10 ਕਿਲੋ ਦੁੱਧ ਅੱਜ ਆਏ ਥੱਲੇ।
ਨਰੰਗ ਇਹ ਹਰਿਆਣੇ 'ਚ ਪੈਂਦਾ ਜੀ?
ਹਾਂ, ਨਹੀਂ, ਇਧਰ ਆਪਣਾ ਕਾਲੇ ਵਾਲੇ ਕੋਲ ਹਰਿਆਣੇ ਦੀ ਹੈ ਜੀ।
ਕਾਲੇ ਵਾਲੇ ਕੋਲ। ਠੀਕ ਹੈ। ਕਿੰਨਾ ਦੁੱਧ ਆਈ ਇਸ ਲਈ ਇਸ
ਦੁੱਧ 10 ਕਿਲੋ ਦੱਸਿਆ ਜੀ, ਅੱਜ ਤਿੰਨ ਦਿਨ ਸੂਈ ਥੱਲੇ।
ਠੀਕ ਹੈ ਜੀ।
10 ਕਿਲੋ ਦੁੱਧ ਆ ਜੀ ਥੱਲੇ।
ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਆਪਾਂ ਨੂੰ ਲੱਖ ਦੀ ਪੈਂਦੀ ਹੈ।
1 ਲੱਖ ਦੀ ਜੀ।
ਹਾਂਜੀ।
ਠੀਕ ਹੈ। ਦੇਣੀ ਕਿੱਥੋਂ ਦੀ ਹੈ ਜੀ ਆਪਾਂ?
ਆਪਾਂ ਦੇ ਦਾਂਗੇ ਕੋਈ 5000 ਦੇ ਉੱਤੇ ਜੀ।
ਠੀਕ ਹੈ ਜੀ, 5000 ਰੁਪਏ ਨਫਾ ਲੈ ਕੇ ਆਪਾਂ ਦੇਣੀ।
ਆਪਾਂ ਦੇ ਦਾਂਗੇ ਜੀ। ਤੁਹਾਡਾ ਸੌਣਾ ਮਾਲ ਮੰਡੀ 'ਚ ਬਹੁਤ ਆ ਜੀ।
ਠੀਕ ਹੈ ਜੀ।
ਜਿੰਨੀਆਂ ਕੋਈ ਲੈ ਜੂ ਨਾ ਆਪਾਂ ਦੇ ਦਿਆ ਕਰਾਂਗੇ ਜੀ ਤੁਹਾਡਾ।
ਇੱਕ ਮੈਨੂੰ ਹੋਰ ਦੱਸੋ ਜੀ ਵੀ ਚੰਗੀ ਤਰ੍ਹਾਂ ਘਰੋਂ ਤਸੱਲੀ ਕਰਾ ਕੇ ਤੋਰੋਗੇ ਜੀ?
ਦੋ ਟਾਈਮ ਚਵਾ ਕੇ।
ਦੋਨੋਂ ਟਾਈਮ।
ਜੇ ਤਾਂ ਕੋਈ ਸਾਡੇ ਯਕੀਨ ਤੇ ਲੈ ਜਾਣੀ ਆ ਤਾਂ 8 ਦਿਨ ਵਰਤ ਕੇ ਸਾਨੂੰ ਉਦੋਂ ਬਾਅਦ ਜ਼ਿਆਦਾ ਪੈਸੇ ਦਿਓ ਜਾਂ ਮੈਂ ਦੇ ਦਿਓ, ਤੇ ਨਹੀਂ ਦੋ ਟਾਈਮ ਚਵਾ ਕੇ ਦੇ ਦਿਆ ਕਰਾਂਗੇ।
ਲਓ ਬਾਈ,
ਜ਼ਿਮੀਂਦਾਰ ਦਾ ਕੰਮ ਇਹੋ ਜਿਹਾ ਹੁੰਦਾ, ਕਈ ਵਾਰੀ ਦੋ ਟਾਈਮ ਚਵਾ ਕੇ ਦੇ ਦਿਆ ਕਰਾਂਗੇ ਜੀ।
ਠੀਕ ਹੈ ਜੀ। ਬਾਈ ਜੀ ਕਹਿੰਦੇ ਦੋ ਟਾਈਮ ਚੰਗੀ ਤਰ੍ਹਾਂ ਤਸੱਲੀ ਨਾਲ ਸਾਥੋਂ ਚੋ ਕੇ ਮੱਝਾਂ ਲੈ ਆਓ।
ਲੋ ਮੰਦਰੀ, ਇਹ ਮੱਝ ਦਾ ਆਪਾਂ ਨੂੰ ਦੱਸੋ ਜੀ।
ਇਹ ਬੜਾ ਦੁੱਧ ਦੱਸਦਾ ਇਹਦਾ ਥੱਲੇ ਜੀ।
ਠੀਕ ਹੈ ਜੀ।
ਸਾਡਾ ਬੜਾ ਇੱਕ ਯਾਰ ਦੋਸਤ ਬੰਦਾ ਸੀ, ਮੈਂ ਦੇ ਗਿਆ ਸਾਨੂੰ ਇਹ ਜੀ।
ਹਾਂਜੀ।
ਇਹ ਲਈ ਅਸੀਂ 1,05,000 ਦੀ।
1,05,000 ਦੀ ਜੀ।
ਗੱਲ ਕਰ ਇਹਦੇ ਥੱਲੇ ਦੁੱਧ ਅੱਜ 14 ਕਿਲੋ ਆ ਜੀ।
ਇਸ ਵਕਤ ਜੀ?
14 ਕਿਲੋ ਜੀ।
ਇਹ ਬੋਲੇ ਤੇ ਆ ਜੀ ਹੁਣ ਕਿ ਤਿਆਰ ਆ ਜੀ ਦੁੱਧ?
ਨਾ, ਅੱਜ 5 ਦਿਨ ਸੂਈ, 8 ਦਿਨ ਹੋ ਗਏ ਸੂਈ ਨੂੰ, 14 ਡੱਬੇ ਆ ਇਹਦੇ ਥੱਲੇ ਜੀ।
14 ਡੱਬੇ ਆ ਜੀ ਇਸ ਵਕਤ।
14 ਡੱਬੇ ਬਿਲਕੁਲ ਤਿਆਰ ਜੀ।
ਬੱਚਾ ਜੀ ਇਹਦੇ ਮਗਰ?
ਬੱਚਾ ਯਾਰ ਇਹਦੇ ਮਗਰ ਕੱਟੀ ਹੋਊਗੀ ਇੱਥੇ, ਤਾਜੀ ਆ।
ਤਾਜੀ ਕੱਟੀ ਹੈ ਜੀ ਇਹਦੇ ਮਗਰ।
ਹਾਂ।
ਠੀਕ ਹੈ ਜੀ। ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਜੀ ਆਪਾਂ 5 ਦੀ ਪਈ ਲਈ ਆ, 7.5 ਦੀ ਪੈ ਗਈ ਜੀ ਤੁਹਾਡਾ।
7.5 ਚ ਪੈ ਗਈ ਜੀ ਆਪਾਂ ਨੂੰ।
7.5 ਦੀ।
ਇਹ ਤੇ ਵੀ ਆਪਾਂ 5000 ਰੁਪਏ ਨਫਾ ਲੈ ਕੇ ਦੇਣੀ ਹੈ ਜੀ।
ਲੈ ਲਾਂਗੇ, 5 ਦਾ 4 ਲੈ ਲਾਂਗੇ, ਮੈਂ ਛੋਟੀ ਆ, ਦੁੱਧ 14-15 ਕਿਲੋ ਹੈ।
ਠੀਕ ਹੈ, ਜੇ ਕੋਈ ਸਾਡੀ ਵੀਡੀਓ ਦੇਖ ਕੇ ਆਊਗਾ ਜੀ?
ਆਪਾਂ ਹੋਰ ਮਾਨਤਾਨ ਕਰ ਦਾਂਗੇ।
ਹੋਰ ਮਾਨਤਾਨ ਕਰ ਦਾਂਗੇ ਜੀ।
ਹਾਂਜੀ, ਤੇਰੀ ਵੀਡੀਓ ਇੰਨੀ ਚੱਲੂ ਮੇਰੀਆਂ ਮੱਝਾਂ ਦੇਖ ਕੇ, ਆਹ ਰੇਟ ਕੋਈ ਲੈਂਦਾ ਨਹੀਂ ਜੀ ਤੁਹਾਡਾ ਸੇ।
ਠੀਕ ਹੈ ਜੀ। ਹੈ ਜੀ।
ਜੇ ਕਿਸੇ ਨੇ ਵੇਚਣੀ ਆ ਸਾਨੂੰ ਤਾਂ ਵੀ ਫੋਨ ਕਰੋ, ਜੇ ਕਿਸੇ ਨੇ ਲੈਣੀ ਆ ਤਾਂ ਤਾਂ ਵੀ ਆ ਜਾਓ ਬੇਸ਼ੱਕ।
ਹਾਂਜੀ। ਠੀਕ ਹੈ ਜੀ।
ਦੂਜਾ ਸੂਆ, ਤੀਜਾ ਸੂਆ ਅਸੀਂ 15 ਕਿਲੋ ਵਾਲੀ ਮੈਂਹ ਲੈਂਦੇ ਆ, ਆ ਲੱਲੂ ਪੱਲੂ ਤਾਂ ਅਸੀਂ ਲੈਂਦੇ ਨਹੀਂ ਬਾਈ ਤੁਹਾਡਾ ਸੇ।
ਠੀਕ ਹੈ ਜੀ। ਤੁਸੀਂ ਠੀਕ ਹੈ ਜੀ।
ਇਹ ਮੈਂਹ ਵੀ ਬਹੁਤ ਚੰਗੀ ਹੈ ਜੀ।
ਲਓ ਬਾਈ ਜੀ।
ਇਹ ਸਾਡਾ ਗੰਗਾ ਨਗਰ ਦਾ ਮਦਨ ਭਾਈ ਆ, ਉਹ ਦੇ ਗਿਆ, ਉਹ ਤਾਂ ਕਹਿੰਦਾ ਦੇਊਗੀ ਦੁੱਧ 16-17 ਕਿਲੋ। ਅਗਰ ਆਪਾਂ ਕਹਿੰਦਾ 14-15 ਕਿਲੋ ਦੇ ਦੂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਵੇਂ ਸੂਏ ਜੀ ਹੁਣ ਆਪਣੇ ਕੋਲੇ?
ਇਹ ਸੂਆ ਤੀਜਾ, ਸਿੰਘ ਦਾ ਪੋਪਲਾ ਲਿਆ, ਸੂਆ ਤੀਜਾ ਜੀ।
ਤੀਜਾ ਸੂਆ ਜੀ। ਸਿੰਗ ਦਾ ਪੋਪਲਾ ਲਿਆ ਹੋਇਆ ਜੀ ਇਹਦਾ।
ਲਿਆ ਲਿਆ ਜੀ ਲਿਆ।
ਲਓ ਵੀ ਮਿੱਤਰੋ, ਸਿੰਗ ਦਾ ਪੋਪਲਾ ਲਿਆ ਹੋਇਆ।
ਹਾਂ, ਤੇ ਜਗਾੜ ਥੱਲੇ ਵਾਲਾ ਬਾਹਲਾ ਚੰਗਾ। ਬਸ ਬੇਟਾ ਓਏ ਬਸ।
ਲਓ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰੋ, ਮੁੱਠੀ ਵਾਲੇ ਥਾਣਾ ਚੰਗੀ ਸਾਫ ਥਾਣਾ ਦੀ ਹੈ ਬਾਈ ਜੀ।
ਥੱਲੇ ਤਾਂ 15 16 ਕਿਲੋ ਦੇਊਗੀ ਜੀ। ਹਾਂਜੀ, ਪੂਰੇ ਸਾਫ।
ਪਿੱਠ ਪੁੜੇ ਪੂਰੀ ਸਾਫ ਆ ਗਈ। ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਸਾਨੂੰ 82,000 ਦੀ ਮਿਲ ਗਈ ਜੀ।
82,000 ਦੀ ਜੀ।
82,000 ਦੀ ਦੇ ਦਾਂਗੇ ਆਪਾਂ 5000 ਨਾਲ ਜੀ।
ਦੇਣੀ ਕਿੰਨੇ ਦੀ ਆਪਾਂ? 5000 ਨਾਲ ਜੀ।
5000 ਨਾਲ ਦੇ ਦਾਂਗੇ।
ਕੋਈ ਛੋੜ ਜੀ?
ਕੋਈ ਨੀ, ਕਰ ਲਾਂਗੇ ਤੇਰੀ ਬੇਸੰਸਰਾ, ਜੋ ਤੂੰ ਭੇਜੇਗਾ ਬੰਦਾ, ਗੱਲ ਕਰ ਸਹੀ ਮੈਂ ਜੀ ਇਹਨੂੰ ਕਹਿੰਦੇ ਆ।
ਠੀਕ ਹੈ ਜੀ। ਇਹ ਸੂਈ ਵੀ ਹੁਣ ਇਸ ਵਕਤ ਜੀ?
ਇਹ ਸੂਈ ਵੀ ਹੈ ਜੀ।
ਠੀਕ, ਬੱਚਾ ਜੀ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟੀ ਇੱਥੇ ਜੀ ਆ ਬੇਟਾ।
ਇਹ ਕੱਟੀ ਹੈ ਜੀ।
ਹਾਂਜੀ ਹਾਂਜੀ।
ਲੋ ਵੀ ਮਿੱਤਰੋ, ਬਾਈ ਚੰਗੀ ਤਰ੍ਹਾਂ ਤਸੱਲੀ ਨਾਲ ਆਪ ਪਹਿਲਾਂ ਖਰੀਦ ਕੇ ਪਸ਼ੂ ਫੇਰ ਵੀਡੀਓ ਬਣਾਉਂਦੇ ਆ ਬਾਈ ਜੀ, ਤੇ ਚੰਗੀ ਤਰ੍ਹਾਂ ਚਵਾ ਕੇ ਦੋ ਟਾਈਮ ਫੇਰ ਅੱਗੇ ਵੇਚਦੇ ਆ, ਉਹ ਵੀ ਤਸੱਲੀ ਕਰਾ ਕੇ।
ਹਾਂ, ਫੇਰ ਵੀਡੀਓ ਬਣਾਈਏ ਜੀ, ਐ ਥੋੜੀ ਜਿਹੀ ਗੱਲ ਆ। ਹਾਂਜੀ ਹਾਂਜੀ ਹਾਂਜੀ, ਫੇਰ ਦੇਣਾ।
ਮੰਦਰ ਬਾਈ ਜੀ, ਇਹ ਡਿਟੇਲ ਦਿਓ ਜੀ ਆਪਾਂ ਨੂੰ।
ਇਹ ਸਾਡੇ ਭਾਈ ਦੀ ਮੈਂਹ ਜੀ, ਹੀਰਾ ਸੁਲ ਚੱਕ ਤੋਂ।
ਚੱਕ ਹੀਰਾ ਸਿੰਘ ਵਾਲੇ ਜੀ।
ਹਾਂ, ਕੋਈ 90 ਵੀ ਲਾਉਂਦੇ ਸੀ ਲੋਕ, 95 ਵੀ ਲਾਉਂਦੇ ਸੀ। ਅਗਰ ਨਹੀਂ, ਉਹਨੇ ਵਿਚਾਰੇ ਨੇ ਆਪਾਂ ਨੂੰ ਮਾਨ ਤਾਨ ਨਾਲ ਮੈਂਹ ਦਿੱਤੀ ਆ ਵੀ 12 ਕਿਲੋ ਪਹਿਲਾਂ ਨੇ ਦਿੱਤਾ ਤੇ ਹੁਣ ਵੀ 12 ਕਿਲੋ ਦੁੱਧ ਦੇ ਦੂਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅੱਜ 10 ਕਿਲੋ ਆ ਬਾਈ, ਤੇ ਸਾਨੂੰ ਉਹਨੇ 83 ਦਿੱਤੀ ਬਾਈ।
ਠੀਕ ਹੈ।
82 ਦੀ ਲਈ ਆ ਅਸੀਂ ਤੇ 83 ਦੀ ਪੈ ਗਈ ਬਾਈ।
83,000 ਦੀ। ਹਾਂਜੀ। 83 ਦੀ ਪੈ ਗਈ ਆਪਾਂ ਨੂੰ ਘਰੇ ਲਿਆ ਕੇ ਜੀ।
ਹਾਂ, 83 ਦੀ। ਹਾਂ, ਉਹ ਕਹਿੰਦਾ 90 ਲਾਈ ਜਾਂਦੇ ਆ, 90 92 ਲਾਉਂਦੇ ਆ।
ਠੀਕ ਹੈ ਜੀ।
ਗੱਲ ਕਰ ਆਪਾਂ ਬਾਈ 83,000 ਦੀ ਪੈਂਦੀ ਹੈ।
83,000 ਜੀ।
ਗੱਲ ਕਰ ਉਹ ਕਹਿੰਦਾ 14 ਕਿਲੋ ਦੂਗਾ, ਕਰ 12 ਕਿਲੋ ਦੁੱਧ ਦੇਊਗੀ ਭਾਈ ਤੁਹਾਡਾ ਸਰ।
ਤੁਸੀਂ 12 ਕਿਲੋ ਨਾਲ ਮੰਨਦੇ, ਅਗਲੇ ਨੇ ਤੁਹਾਨੂੰ 14 ਕਿਲੋ ਦੀ ਗਾਰੰਟੀ ਦਿੱਤਾ ਜੀ।
ਅਸੀਂ 2 ਦਿਨਾਂ ਨੂੰ 12 ਕਿਲੋ ਥੱਲੇ ਮਿਣ ਦਾਂਗੇ ਜੀ ਤੁਹਾਡਾ।
2 ਦਿਨਾਂ ਬਾਅਦ ਮਿਣ ਕੇ।
ਹਾਂ, ਅੱਜ ਤਾਂ ਮਾਲ ਵਾਲਾ ਜੋ ਥੋੜਾ ਰਹਿ ਗਿਆ ਨਾ, ਇਹਦੇ ਥੱਲੇ 12 ਕਿਲੋ ਮਿਣ ਕੇ ਲੈ ਜੇ ਕੋਈ ਸ਼ੱਕ ਨਹੀਂ ਜੀ ਤੁਹਾਡਾ ਸਰ।
ਹਾਂਜੀ ਹਾਂਜੀ। ਠੀਕ ਹੈ ਜੀ।
ਸਹੀ ਮੈਂ ਜੀ, ਮੰਡੀ ਤਾਂ ਇਹ ਜੀ ਇੱਕ 5 ਦੀ ਵਿਕਦੀ ਆ, ਲੱਖ ਦੀ 5 ਉੱਤੇ ਵਿਕਦੀ ਆ ਜੀ। ਇਹ ਤਾਂ ਗੱਲ ਕਰ ਕੋਈ ਗੱਲ ਨਹੀਂ, ਆਪਾਂ ਘਰੇ ਆ ਗਿਆ ਕੋਈ ਆਪਾਂ ਦੇ ਦਾਂਗੇ।
ਇਹ ਕਿੰਨਵੇਂ ਸੂਏ ਜੀ?
ਆਹ ਜੀ, ਇਹ ਗੱਭਣ ਮੈਂ ਤੀਜਾ ਸੂਆ ਜੀ, ਇਹਦਾ ਰਿਕਾਰਡ ਬੜਾ ਚੰਗਾ ਜੀ।
ਤੀਜਾ ਸੂਆ ਜੀ। ਠੀਕ ਹੈ ਜੀ।
ਬੜਾ ਅਸਲਾ ਚੰਗਾ। ਇਹ ਗੰਗਾ ਗੋਰੀ ਵਾਲੇ ਦੀ ਆ, ਇਹ ਵੀ ਬੜੀ ਚੰਗੀ ਮੈਂ ਜੀ।
ਇਹ ਵੀ ਗੋਰਗੇ ਵਾਲੇ ਤੋਂ ਆਈ ਵੀ ਹੈ ਜੀ।
ਗੋਰੀ ਵਾਲੇ ਤੋਂ ਜੀ। ਇਹ ਕੱਚੀ ਜ਼ਰੂਰ ਆ, ਇਹ 15 ਸੇਰ ਦੁੱਧ ਦੇਊਗੀ ਜੀ।
ਲਓ ਬਾਈ ਜੀ। ਹਾਂਜੀ, ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ ਹੁਣ?
ਕਈ ਦਿਨ ਤਾਂ ਲੈ ਜੂਗੀ ਜੀ ਇਹ, ਜੇ 8-10 ਦਿਨ ਲੈ ਜੂਗੀ।
8-10 ਦਿਨ ਲੱਗੂਗੀ ਜੀ ਹਜੇ ਇਹ।
ਜਿੱਦੇ ਸੂਗੀ ਨਾ, ਜਿੱਦੇ ਦੱਸੂਗੀ ਜੀ ਮੈਂ।
ਠੀਕ ਹੈ ਜੀ।
ਹਾਂਜੀ, ਇਹ ਸੂਏ ਤੀਜੇ ਜਾਂ ਚੌਥੇ ਆ ਜੀ।
ਕਿੰਨਵੇਂ ਸੂਏ ਜੀ ਹੁਣ ਇਹ?
ਇਹਨੇ 15 ਕਿਲੋ ਦੁੱਧ ਦੇ ਰੱਖਿਆ ਜੀ ਇਹਨੇ ਅੱਜ ਪਹਿਲਾਂ ਜੀ।
ਐਦੂ ਪਹਿਲਾਂ ਜੀ। ਲਓ ਬਾਈ ਜੀ, ਤੀਜੇ ਚੌਥੇ ਸੂਏ ਦੀ ਆ, ਇਦੋਂ ਪਹਿਲਾਂ।
8 ਦਿਨਾਂ ਚ ਸੂਪੂਗੀ ਜੀ ਤੁਹਾਡਾ।
ਠੀਕ ਹੈ ਜੀ। ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਆਪਾਂ ਨੂੰ ਆਪਣਾ ਭਾਈ ਆ, ਉਹਨੇ ਭੇਜਿਆ 90,000 ਦੀ।
90,000 ਦੀ।
ਹਾਂਜੀ ਹਾਂਜੀ,
ਇਸ ਤੇ ਕਿੰਨਾ ਨਫਾ ਲੈਣਾ ਜੀ ਆਪਾਂ?
ਜੋ ਮਰਜ਼ੀ ਦੇ ਦੇ, ਜਿਹੜਾ ਆ ਗਿਆ ਕੋਈ ਜਿੱਦੇ ਸੂਪੀ ਆਪਾਂ ਦੇ ਦਾਂਗੇ ਮੈਂ ਜੀ।
ਠੀਕ ਹੈ ਜੀ।
ਜੇ ਤਾਂ ਪਹਿਲਾਂ ਗੱਭਣਾ ਹੀ ਵਿਕ ਗਿਆ ਤਾਂ ਗੱਲ ਵੱਖਰੀ ਆ ਬਾਈ। ਹਾਂਜੀ,
ਬਾਈ ਜੀ, ਬਾਕੀ ਬਾਈ ਮੰਦਰ ਕੋਲੇ ਸਾਰੀਆਂ ਮੱਝਾਂ ਸਾਫ ਸੁਥਰੀਆਂ, ਚੰਗੀ ਤਰ੍ਹਾਂ ਤਸੱਲੀ ਨਾਲ ਬਾਈ ਆਪ ਪਹਿਲਾਂ ਖਰੀਦਦੇ ਆ, ਫਿਰ ਅੱਗੇ ਵੇਚਦੇ ਆ ਇਹ।
ਸੁਥਰਾ। ਹਾਂਜੀ ਹਾਂਜੀ, ਇਹਨੇ 15 ਸੇਰ ਦੁੱਧ ਦੇਣਾ ਜੀ ਇਹਨੇ ਤੁਹਾਡਾ ਸਰ।
ਠੀਕ ਹੈ ਜੀ।
ਹਾਂ, ਲੰਡੀ ਮੈਂ ਜੀ, ਸਾਡੇ ਕੋਲ ਬੱਚਾ ਮਰ ਗਿਆ, ਦੁੱਧ 12 ਕਿਲੋ, ਮੂਹਰਾ ਬਣਾਇਆ ਪਿਆ ਅਗਲੇ ਪਾਸੇ।
ਇਹ ਲੰਡੀ ਮੱਝ ਜੀ ਆਪਣੇ ਕੋਲੇ? ਠੀਕ, ਬੱਚਾ ਮਰਿਆ ਬਾਈ ਇਹਦਾ।
ਬੱਚਾ ਮਰਿਆ, ਮੂੰਹ ਬਣ ਗਿਆ, ਉਹਦੇ ਮੋਕ ਮਾਕ ਲੱਗ ਗਈ ਜੀ।
ਹਾਂਜੀ ਹਾਂਜੀ,
ਤੇ ਮੈਂ ਥੱਲੇ 12 ਕਿਲੋ ਦੁੱਧ ਅੱਜ ਹੈਗਾ ਭਾਈ, 12 ਕਿਲੋ ਦੀ ਜਮਾ।
ਇਸ ਵਕਤ ਤਿਆਰ ਆ ਜੀ,
ਮੂਹਰਾ ਲਾਓ, ਮੂਹਰੇ ਤੇ ਲੱਗਦੀ ਆ, 6 ਕਿਲੋ ਟਾਈਮ ਦਾ ਹੈਗਾ ਜੀ।
6 ਕਿਲੋ ਟਾਈਮ ਦਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਆਪਾਂ ਨੂੰ ਕਿੰਨੇ ਦੀ ਪਈ ਹੈ ਜੀ?
ਇਹ ਆਪਾਂ ਨੂੰ ਮੰਦੀ ਪਈ ਹੈ ਜੀ।
ਮੰਦੀ ਪਈ ਹੈ ਜੀ ਇਹ।
ਹਾਂਜੀ ਹਾਂਜੀ, ਇਹ ਅਸੀਂ 72,000 ਦੀ ਲਈ ਸੀ, 73 ਦੀ ਪੈਂਦੀ ਹੈ ਜੀ, 73 ਦੀ ਪੈਂਦੀ ਹੈ।
ਠੀਕ ਹੈ ਜੀ। 73 ਦੀ ਪੈ ਗਈ ਜੀ ਆਪਾਂ ਨੂੰ।
ਦੁੱਧ ਦੇਊਗੀ ਜੀ 12 ਸੇਰ, ਮਿਣ ਕੇ ਲੈ ਜੇ, ਕੋਈ ਵੀ ਸ਼ੱਕ ਨਹੀਂ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਮੰਦਰੀ, ਇੱਕ ਵਾਰੀ ਆਪਣਾ ਐਡਰੈਸ ਹੋਰ ਦੱਸ ਦਿਓ ਜੀ।
ਐਡਰੈਸ ਆਪਣਾ ਪਿੰਡ ਹੈਗਾ ਚੱਕ ਅਤਰ ਸਿੰਘ ਵਾਲਾ, ਬਠਿੰਡੇ ਤੋਂ ਜਿਹੜੀ ਬਾਦਲ ਰੋਡ ਜਾਂਦੀ ਆ, ਰੋਡ ਦੇ ਉੱਤੇ ਘਰ ਆਪਣਾ, ਬੇਰੀ ਵਾਲੇ ਅੱਡੇ ਦੇ ਉੱਤੇ ਘਰ ਆ ਜੀ ਆਪਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਮਰਜ਼ੀ ਪੁੱਛ ਕੇ ਆ ਜਾਓ, ਮੰਦਰ ਦਾ ਨਾਂ ਜੀ ਤੁਹਾਡਾ ਸਰ।
ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ ਜੀ।
98724 85539, 98724 85539।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਜੇ ਮੇਰੇ ਬੇਟੇ ਦਾ WhatsApp ਵਾਲਾ ਲਿਖਣਾ ਤਾਂ ਉਹ ਵੀ ਲਿਖ ਲਓ ਸ਼ੱਕ।
ਉਹ ਵੀ ਬੋਲ ਦਿਓ ਜੀ।
99686 73928।
ਲਓ ਬਾਈ ਜੀ, ਕਿਸੇ ਵੀ ਬਾਈ ਨੇ, ਕਿਸੇ ਵੀ ਬਾਈ ਨੇ ਬਾਈ ਮੰਦਰ ਤੋਂ।
ਉਧਰ ਕੈਮਰਾ ਮਾਰਨਾ ਇੱਕ ਵਾਰੀ ਹੋਰ ਮਰਾ ਦੇ ਸ਼ੱਕ। ਹਾਂ, ਮੀਡੀਅਮ ਸਾਈਜ਼ ਲੈਣਾ, 80 85 ਦਾ ਲੈਣਾ ਤਾਂ ਆਹ ਖੜਾ ਪੜਤਾ ਭਾਈ ਲੱਖ ਦਾ, ਤੇ ਜੇ ਚੰਗੀਆਂ ਲੈਣੀਆਂ 10 12 15 ਉੱਤੇ ਲੈਣਾ ਤਾਂ ਉਧਰ ਮਾਲ ਖੜਾ ਜੀ।
ਠੀਕ ਹੈ ਜੀ। ਦੂਜੇ ਪਾਸੇ ਖੜਾ, ਜਿਹੜੀ ਆਪਾਂ ਵੀਡੀਓ ਪਹਿਲਾਂ ਬਣਾਈ ਹੈ ਜੀ।
ਹਾਂ, ਇਹ 7 ਖੜੀਆਂ ਇੱਧਰ, ਉਧਰ 6 ਖੜੀਆਂ ਜੀ ਤੁਹਾਡਾ।
ਠੀਕ ਹੈ ਜੀ। 6 ਖੜੀਆਂ ਜੀ ਉਧਰ।
ਬਹੁਤ ਚੰਗੀ ਚੰਗੀ।
ਲਓ ਬਾਈ ਜੀ, ਕਿਸੇ ਬਾਈ ਨੇ ਮੰਦਰ ਤੋਂ ਤਸੱਲੀ ਨਾਲ ਮਾਲ ਖਰੀਦਣਾ ਹੋਵੇ, ਘਰੇ ਆ ਕੇ ਬਾਈ ਜੀ ਦੇ।
ਹਾਂ, 12 ਕਿਲੋ ਤੋਂ ਲੈ ਕੇ 20 ਕਿਲੋ ਤੱਕ।
ਠੀਕ ਹੈ ਜੀ, 20 ਕਿਲੋ ਤੀਕ ਬਾਈ ਜੀ।
ਹਾਂ, ਲੋਕ ਹਰਿਆਣੇ ਜਾਂਦੇ ਆ, ਅਗਲਾ ਹਰਿਆਣਾ ਇੱਥੇ ਬਣਾ ਦਾਂਗੇ ਜੀ ਤੁਹਾਡਾ।
ਠੀਕ ਹੈ ਬਾਈ ਜੀ, ਚੰਗੀ ਤਰ੍ਹਾਂ ਤਸੱਲੀ ਨਾਲ ਬਾਈ ਦੇ ਘਰੋਂ ਦੋ ਟਾਈਮ ਚੋ ਕੇ ਤੁਸੀਂ ਪਸ਼ੂ ਲਿਆ ਸਕਦੇ ਆ।
ਹਾਂ,
ਬਾਈ ਮੰਦਰੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।